ਆਹ ਵੀ ਘਟਨਾ ਪਿਛਲੇ ਸਾਲ ਦੀ ਹੈ, ਪਿੰਡ ਦੀ ਉਹ ਹੈ। ਮੈਂ ਆਪਣਾ ਗੇਟ ਖੋਲ੍ਹ ਕੇ ਮੁੱਛਾਂ ਜਿਹਾ ਸਵਾਰਦਾ ਬਾਹਰ ਨਿਕਲਿਆ ਤਾਂ ਪਿੰਡ 'ਚੋਂ ਇੱਕ ਬੰਦਾ ਗੋਲੀ ਵਾਂਗ ਪੰਜਵੇਂ ਗੇਅਰ 'ਚ ਆ ਕੇ ਮੇਰੇ ਮੂਹਰੇ ਰੁਕ ਗਿਆ। ਮੈਨੂੰ ਕਹਿੰਦਾ, "ਓ ਬਾਈ, ਓ ਬਾਈ।" ਮਾ ਕਹਿੰਦਾ, "ਮੁੱਛਾਂ ਫੇਰ ਸਵਾਰੀਂ।" ਕਹਿੰਦਾ, "ਪਹਿਲਾਂ 300 ਰੁਪਈਆ ਕੱਢ।" ਮੈਂ ਕਿਹਾ, "300 ਰੁਪਈਆ ਕਾਹਦਾ ਕੱਢਾਂ? ਮੈਂ ਤਾਂ ਤੇਤੇ ਲਿਆ ਨਹੀਂ।" ਕਹਿੰਦਾ, "ਮੈਂ ਤੇਤੇ ਲੈਣਾ, ਉਧਾਰ ਲੈਣਾ।" ਕਹਿੰਦਾ, ਮੈਂ ਕਿਆ ਚੱਕਰ ਹੈ? ਕਹਿੰਦਾ, ਇੱਕ ਤਾਂ ਕਹਿੰਦਾ ਸੌਦੇ ਮੁੱਕੇ ਪਏ ਆ, ਦੂਏ ਨੰਬਰ 'ਤੇ ਕਹਿੰਦਾ ਪੋਤੇ ਪੋਤੀ ਨੇ ਕਲੇਸ਼ ਪਾਇਆ ਵਾ, ਡਿਸ਼ 'ਚ ਪੈਸੇ ਮੁੱਕੇ ਵੇ ਆ, ਕਹਿੰਦਾ ਫਿਲਮਾਂ ਨਹੀਂ ਦੇਖ ਹੁੰਦੀਆਂ। ਮੈਨੂੰ ਹਮਦਰਦੀ ਆਈ, ਮੈਂ ਕਿਹਾ ਚੱਲ ਚੰਗੇ ਪਾਸੇ ਹੀ ਲਾਉਣਾ ਇਹਨੇ ਪੈਸਾ। ਮੈਂ ਦੇ ਤਿਆ 300 ਰੁਪਈਆ, ਲੈ ਗਿਆ ਜੀ, ਲੰਘ ਗਿਆ। ਚਲੋ ਸ਼ਾਮ ਦੀ ਗੱਲ ਹੈ, ਸ਼ਾਮ ਨੂੰ ਮੈਂ ਗੇਟ ਖੋਲ੍ਹ ਕੇ ਜਾਂ ਗੇਟ ਮੂਹਰੇ ਖੜ੍ਹਾ ਹੈ ਤਾਂ ਉਹਦੀ ਘਰ ਵਾਲੀ ਮੇਰੇ ਕੋਲ ਨੂੰ ਆਏ ਲੰਘ ਗਈ, ਨਾਲੇ ਕਹਿੰਦੀ ਜਾਵੇ, ਕਹਿੰਦੀ ਉਹਦਾ ਬੇੜਾ ਵਹਿ ਜਾਵੇ, ਕਹਿੰਦੀ ਜਿਹਨੇ ਤੈਨੂੰ ਸ਼ਰਾਬ ਨੂੰ ਪੈਸੇ ਦਿੱਤੇ, ਉਹਦਾ ਬੇੜਾ ਗਰਕ ਹੋ ਜਾਵੇ ਜਿਹਨੇ ਤੈਨੂੰ ਸ਼ਰਾਬ ਨੂੰ ਪੈਸੇ ਦਿੱਤੇ। ਇੱਕ ਵਾਰੀ ਉਹ ਲੱਭ ਜਾਵੇ, ਮੈਂ ਖੜਕਾਉਣਾ ਉਹਨੂੰ। ਮੈਂ ਕਿਹਾ, "ਹਾਂ ਚਾਚੀ, ਕਿਆ ਹੋ ਗਿਆ?" ਹੋਣਾ ਕਿਆ, ਕਹਿੰਦੀ ਜੌਲਕੇ ਨੇ ਸ਼ਰਾਬ ਪੀ ਕੇ ਮੈਂ ਖੜਕਾਤੀ। ਮੈਂ ਹੁਣ ਤੂੰ? ਕਹਿੰਦੀ ਮੈਂ ਉਹਨੂੰ ਖੜਕਾਉਣ ਨੂੰ ਫਿਰਦੀ ਜਿਹਨੇ ਤੈਨੂੰ ਸ਼ਰਾਬ ਨੂੰ ਪੈਸੇ ਦਿੱਤੇ। ਮੈਂ ਵੀ ਉਹ ਤਾਂ ਮੇਤੇ ਲੈ ਕੇ ਗਿਆ। ਕਹਿੰਦੀ ਤੂੰ ਕਾਹਤੇ ਦਿੱਤੇ? ਮੈਂ ਮੈਨੂੰ ਕਹਿੰਦੇ ਡਿਸ਼ 'ਚ ਪੈਸੇ ਮੁੱਕੇ ਵੇ ਆ, ਨਾਲੇ ਪੋਤੇ ਪੋਤੀ ਨੇ ਕਲੇਸ਼ ਪਾਇਆ ਵਾ, ਨਾਲੇ ਸੌਦੇ ਮੁੱਕੇ ਵੇ ਆ। ਮੈਂ ਕਿਹਾ ਮੇਤੇ ਲੈ ਗਿਆ ਉਹ। ਕਹਿੰਦੀ ਦੁਰ ਫੇਟੇ ਮੂੰਹ, ਹਾਏ ਮੈਂ ਮਰ ਜਾਂ, ਕਾਹਨੂੰ ਦੇਣੇ ਤੇ ਜੌਲਕੇ ਨੂੰ, ਜੈਂਡ ਨੂੰ, ਡੰਗਰ ਨੂੰ, ਹੁਣ ਮੈਂ ਕਿਹਨੂੰ ਖੜਕਾ? ਕਹਿੰਦੀ ਮੈਂ ਤੂੰ ਘਰ ਜਾ। ਕਹਿੰਦੀ ਮੈਂ ਘਰ ਜਾਂਦੀ, ਹੁਣ ਉਸ ਨੂੰ ਖੜਕਾਉਂਦੀ ਆ ਜੈਂਟ ਨੂੰ, ਆਪਣੇ ਘਰ ਵਾਲੇ ਨੂੰ, ਜਿਹਨੇ ਝੂਠ ਬੋਲ ਕੇ ਤੇਰੇ ਪੈਸੇ ਲੈ ਗਿਆ। ਇਸ ਤਰ੍ਹਾਂ ਤਾਂ ਮੇਰਾ ਖਹਿੜਾ ਛੁੱਟਿਆ।